ਵੱਜ ਜਾਊਗੀ ਯਾਰ, ਕੋਈ ਫਾਇਦਾ।
ਠੀਕ ਹੈ, ਸੀਗਾ ਡਨ ਸਰ।
ਯਾਰ, ਸੱਟ ਵੱਜ ਜਾਊਗੀ।
ਆਸ਼ੂ ਭਈਆ, ਆਸ਼ੂ ਭਈਆ, ਆਸ਼ੂ ਭਈਆ, ओ रुक जाओ यार, हेलो।
ਮੈਂ ਬਰੀਫ ਕਰ ਦੂੰਗਾ, ਪਲੀਜ਼।
ਚਲੋ ਠੀਕ ਹੈ, ਠੀਕ ਹੈ, ਡਨ ਡਨ, ਠੀਕ ਹੈ, ਡਨ ਹੈ, ਉਹ ਡਨ ਹੈ, ਚੁੱਪ ਕਰ ਜਾ। ਠੀਕ ਹੈ ਸਰ, ਡਨ।
ਸਰ, ਠੀਕ ਹੈ।
ਪਿੱਛੇ ਹੋ ਗਏ ਆਪਾਂ। ਓਕੇ ਓਕੇ ਸਿੰਘ ਸਾਹਿਬ, ਥੋੜਾ ਜਿਹਾ
ਕਰਨਾ।
ਭੂਸ਼ਣ ਜੀ, ਕੀ ਕਹਿਣਾ ਚਾਹੋਗੇ? ਭੂਸ਼ਣ ਜੀ, ਅੱਜ ਤੁਹਾਨੂੰ ਗ੍ਰਿਫਤਾਰੀ ਕੀਤਾ ਗਿਆ ਹੈ। ਕੀ ਭੂਸ਼ਣ ਜੀ, ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਹੈ? ਭੂਸ਼ਣ ਜੀ, ਭੂਸ਼ਣ ਜੀ, ਭੂਸ਼ਣ ਜੀ, ਕੀ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਹੈ?
आप लोग क्यों नहीं समझ रहे हैं? आप लोग क्यों नहीं समझ रहे हैं?
ਓਏ, ਏਦਾਂ ਨਾ ਕਰੋ ਯਾਰ।
ਨਾ ਨਾ, ਮੀਡੀਆ ਕੋ ਧੱਕਾ ਨਹੀਂ ਮਾਰਨਾ ਪਲੀਜ਼।
ਯਾਰ, ਇਹ ਤਾਂ ਪਤਾ ਹੀ ਕਿਉਂ ਕਰ ਰਹੇ ਹੋ ਸਰ?
ਪੋਲੀਟੀਕਲ ਸਟੇਟਮੈਂਟ ਹੈ ਜੀ।
Okay okay
sir, brief ਅਰੈਸਟ ਅਰੈਸਟ ਕਰ ਲਿਆ ਗਿਆ ਜੀ,
ਕਾਦੇ ਕੇਸ
okay okay.
Arrest ਕਰ ਲਿਆ ਗਿਆ।
ਯਾਰ, ਇੱਕ ਮਿੰਟ ਰੁਕ ਜਾ।
ਥੋੜਾ ਜਿਹਾ ਬਰੀਫ ਕਰ ਦਿਓ ਪਲੀਜ਼। ਜੀ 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 ਹਾਂਜੀ ਹਾਂਜੀ।
ਕਾਹਦੇ ਕੇਸ ਦੇ ਵਿੱਚ?
Bharat Bhushan Ashu ਜੀ ਨੂੰ, ਠੀਕ ਹੈ, ਪ੍ਰੀਵੈਂਸ਼ਨ ਆਫ ਮਨੀ ਲਾਂਡਰਿੰਗ ਦੇ ਅੰਡਰ ਜੋ ਟੈਂਡਰ ਸਕੈਮ ਵਾਲਾ ਕੇਸ ਆ, ਉਹ 'ਚ ਅਰੈਸਟ ਕੀਤਾ ਹੈ ਤੇ ਅਸੀਂ ਪ੍ਰੋਪਰ ਬਰੀਫ ਰਾਈਟਿੰਗ ਦੇ ਵਿੱਚ ਪ੍ਰੈਸ ਨੂੰ ਇਸ਼ੂ ਕਰ ਦਾਂਗੇ।
ਬਿਲਕੁਲ ਜੀ, ਬਿਲਕੁਲ। ਅੱਜ ਕਿੰਨੇ ਕੁ ਸਵਾਲ ਪੁੱਛੇ? ਥੋੜਾ ਜਿਹਾ ਸਿਰਫ ਇਹੀ ਬਰੀਫ।
ਮੈਂ ਮੈਂ ਕਹਿ ਰਿਹਾ ਕਿ ਜੋ ਪ੍ਰੋਪਰ, ਹਾਂ, ਆਫੀਸ਼ੀਅਲੀ ਅਰੈਸਟ ਕੀਤਾ ਤੇ ਬਰੀਫ ਹੈ ਜੋ ਆਫੀਸ਼ੀਅਲੀ ਅਸੀਂ ਤੁਹਾਨੂੰ ਮੀਡੀਆ ਦੇ ਵਿੱਚ ਪ੍ਰੈਸ ਰਿਲੀਜ਼ ਦੇ ਦਾਂਗੇ।
Official arrest ਕਰ ਲਿਆ ਗਿਆ। ਸਰ, ਆਪਣਾ ਨਾਮ ਕੀ ਹੈ? ਇਹ ਆਪਣੀ ਇੱਕ ਜਾਣਕਾਰੀ ਜਿਹੜੀ ਹੈ ਕਿ ਅਫਸਰ ਸਾਹਿਬਾਨ ਵੱਲੋਂ ਜਿਹੜੀ ਹੈ ਕਿ ਉਹ
ਤਾਂ ਬਿਲਕੁਲ ਅ, ਅਫਸਰ ਸਾਹਿਬਾਨ ਵੱਲੋਂ ਜਾਣਕਾਰੀ। ਅੱਛਾ, ਇੱਕ
ਸੱਟ ਵੱਜ ਜਾਊਗੀ ਯਾਰ, ਕੋਈ ਫਾਇਦਾ ਨਹੀਂ।
ਠੀਕ ਹੈ, ਸੀਗਾ ਡਨ ਸਰ।
ਯਾਰ, ਸੱਟ ਵੱਜ ਜਾਊਗੀ।
आशू भैया, आशू भैया, आशू भैया, ओ रुक जाओ यार, हेलो।
ਮੈਂ ਬਰੀਫ ਕਰ ਦੂੰਗਾ, ਪਲੀਜ਼।
ਚਲੋ ਠੀਕ ਹੈ, ਠੀਕ ਹੈ, ਡਨ ਡਨ, ਠੀਕ ਹੈ, ਡਨ ਹੈ, ਉਹ ਡਨ ਹੈ, ਚੁੱਪ ਕਰ ਜਾ। ਠੀਕ ਹੈ ਸਰ, ਡਨ।
ਸਰ, ਠੀਕ ਹੈ।
ਪਿੱਛੇ ਹੋ ਗਏ ਆਪਾਂ। ਓਕੇ ਓਕੇ ਸਿੰਘ ਸਾਹਿਬ, ਥੋੜਾ ਜਿਹਾ
ਕਰਨਾ।
ਭੂਸ਼ਣ ਜੀ, ਕੀ ਕਹਿਣਾ ਚਾਹੋਗੇ? ਭੂਸ਼ਣ ਜੀ, ਅੱਜ ਤੁਹਾਨੂੰ ਗ੍ਰਿਫਤਾਰੀ ਕੀਤਾ ਗਿਆ ਹੈ। ਕੀ ਭੂਸ਼ਣ ਜੀ, ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਹੈ? ਭੂਸ਼ਣ ਜੀ, ਭੂਸ਼ਣ ਜੀ, ਭੂਸ਼ਣ ਜੀ, ਕੀ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਹੈ?
क्यों नहीं समझ रहे? आप लोग क्यों नहीं समझ रहे?
ਸਰ, ਏਦਾਂ ਓਏ, ਏਦਾਂ ਨਾ ਕਰੋ ਯਾਰ।
यार, मीडिया को धक्का नहीं मारना प्लीज।
ਪੋਲੀਟੀਕਲ ਸਟੇਟਮੈਂਟ ਹੈ ਜੀ।
Okay okay
sir, brief ਕਰ ਦਿਓ ਕੀ ਹੈ।
ਅਰੈਸਟ ਅਰੈਸਟ ਕਰ ਲਿਆ ਗਿਆ ਜੀ, arrest ਕਰ ਲਿਆ ਗਿਆ ਜੀ।
okay okay ਯਾਰ, ਇੱਕ ਮਿੰਟ ਰੁਕ ਜਾਓ।
ਥੋੜਾ ਜਿਹਾ ਬਰੀਫ ਕਰ ਦਿਓ ਪਲੀਜ਼। ਜੀ ਜੀ ਜੀ, ਹਾਂਜੀ ਹਾਂਜੀ।
Bharat Bhushan Ashu ਜੀ ਨੂੰ, ਠੀਕ ਹੈ, ਪ੍ਰੀਵੈਂਸ਼ਨ ਆਫ ਮਨੀ ਲਾਂਡਰਿੰਗ ਦੇ ਅੰਡਰ ਜੋ ਟੈਂਡਰ ਸਕੈਮ ਵਾਲਾ ਕੇਸ ਆ, ਉਹ ਤੇ ਅਰੈਸਟ ਕੀਤਾ ਹੈ ਤੇ ਅਸੀਂ ਪ੍ਰੋਪਰ ਬਰੀਫ ਰਾਈਟਿੰਗ ਦੇ ਵਿੱਚ ਪ੍ਰੈਸ ਨੂੰ ਇਸ਼ੂ ਕਰ ਦਾਂਗੇ।
ਬਿਲਕੁਲ ਜੀ, ਬਿਲਕੁਲ। ਅੱਜ ਕਿੰਨੇ ਕੁ ਸਵਾਲ ਪੁੱਛੇ? ਥੋੜਾ ਜਿਹਾ ਸਿਰਫ ਇਹੀ ਬਰੀਫ।
ਮੈਂ ਮੈਂ ਕਹਿ ਰਿਹਾ ਕਿ ਜੋ ਪ੍ਰੋਪਰ, ਹਾਂ, ਆਫੀਸ਼ੀਅਲੀ ਅਰੈਸਟ ਕੀਤਾ ਤੇ ਬਰੀਫ ਹੈ ਜੋ ਆਫੀਸ਼ੀਅਲੀ ਅਸੀਂ ਤੁਹਾਨੂੰ ਮੀਡੀਆ ਦੇ ਵਿੱਚ ਪ੍ਰੈਸ ਰਿਲੀਜ਼ ਦੇ ਦਾਂਗੇ।
Official arrest ਕਰ ਲਿਆ ਗਿਆ। ਸਰ, ਆਪਣਾ ਨਾਮ ਕੀ ਹੈ? ਇਹ ਆਪਣੀ ਇੱਕ ਜਾਣਕਾਰੀ ਜਿਹੜੀ ਹੈ ਕਿ ਅਫਸਰ ਸਾਹਿਬਾਨ ਵੱਲੋਂ ਜਿਹੜੀ ਹੈ ਕਿ ਉਹ
ਤਾਂ ਬਿਲਕੁਲ ਅ, ਅਫਸਰ ਸਾਹਿਬਾਨ ਨੂੰ ਗੱਲ ਕੀਤੀ। ਅੱਛਾ, ਇੱਕ
ਸੱਟ ਵੱਜ ਜਾਊਗੀ ਯਾਰ, ਕੋਈ ਫਾਇਦਾ ਨਹੀਂ
ਠੀਕ ਹੈ, ਸੀਗਾ, ਡਨ ਸਰ।
ਯਾਰ, ਸੱਟ ਵੱਜ ਜਾਊਗੀ।
ਆਸ਼ੂ ਭਈਆ, ਆਸ਼ੂ ਭਈਆ, ਆਸ਼ੂ ਭਈਆ, ओ रुक जाओ यार। ਹੈਲੋ।
ਮੈਂ ਬਰੀਫ ਕਰ ਦੂੰਗਾ, ਪਲੀਜ਼ ਮੜ ਜਾ।
ਚਲੋ ਠੀਕ ਹੈ, ਠੀਕ ਹੈ, ਡਨ ਡਨ, ਠੀਕ ਹੈ, ਡਨ ਹੈ। ਉਹ ਡਨ ਹੈ, ਚੁੱਪ ਕਰ ਜਾ।
ਪਲੀਜ਼ ਗਿਵ ਵੇ।
ਠੀਕ ਹੈ ਸਰ, ਡਨ। ਪਿੱਛੇ ਹੋ ਗਏ ਆਪਾਂ। ਓਕੇ ਓਕੇ ਸਿੰਘ ਸਾਹਿਬ, ਥੋੜਾ ਜਿਹਾ ਖਾਣਾ। ਭੂਸ਼ਣ ਜੀ, ਕੀ ਕਹਿਣਾ ਚਾਹੋਗੇ? ਭੂਸ਼ਣ ਜੀ, ਅੱਜ ਤੁਹਾਨੂੰ ਗ੍ਰਿਫਤਾਰੀ ਕੀਤਾ ਗਿਆ ਹੈ। ਕੀ ਭੂਸ਼ਣ ਜੀ, ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਹੈ? ਭੂਸ਼ਣ ਜੀ, ਭੂਸ਼ਣ ਜੀ, ਭੂਸ਼ਣ ਜੀ, ਕੀ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਹੈ?
ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ।
आप लोग क्यों नहीं समझ रहे?
ਸੱਟ ਵੱਜ ਜਾਊਗੀ ਕਿਸੇ ਦੇ।
आप लोग क्यों नहीं समझ रहे?
ਥੋੜਾ ਜਿਹਾ ਪਿੱਛੇ ਹੋ ਜਾਓ।
ਸਰ, ਏਦਾਂ ਓਏ, ਏਦਾਂ ਨਾ ਕਰੋ ਯਾਰ।
यार, मीडिया को धक्का नहीं मारना प्लीज।
ਪੋਲੀਟੀਕਲ ਸਟੇਟਮੈਂਟ ਹੈ ਜੀ।
Okay okay
sir, brief ਕਰ ਦਿਓ ਕੀ ਹੈ।
ਅਰੈਸਟ ਅਰੈਸਟ ਕਰ ਲਿਆ ਗਿਆ ਜੀ, arrest ਕਰ ਲਿਆ ਗਿਆ ਜੀ।
okay okay ਯਾਰ, ਇੱਕ ਮਿੰਟ ਰੁਕ ਜਾਓ।
ਥੋੜਾ ਜਿਹਾ ਬਰੀਫ ਕਰ ਦਿਓ ਪਲੀਜ਼। ਜੀ ਜੀ ਜੀ, ਹਾਂਜੀ ਹਾਂਜੀ।
Bharat Bhushan Ashu ਜੀ ਨੂੰ, ਠੀਕ ਹੈ, ਪ੍ਰੀਵੈਂਸ਼ਨ ਆਫ ਮਨੀ ਲਾਂਡਰਿੰਗ ਦੇ ਅੰਡਰ ਜੋ ਟੈਂਡਰ ਸਕੈਮ ਵਾਲਾ ਕੇਸ ਆ, ਉਹ ਤੇ ਅਰੈਸਟ ਕੀਤਾ ਹੈ ਤੇ ਅਸੀਂ ਪ੍ਰੋਪਰ ਬਰੀਫ ਰਾਈਟਿੰਗ ਦੇ ਵਿੱਚ ਪ੍ਰੈਸ ਨੂੰ ਇਸ਼ੂ ਕਰ ਦਾਂਗੇ।
ਬਿਲਕੁਲ ਜੀ, ਬਿਲਕੁਲ। ਅੱਜ ਕਿੰਨੇ ਕੁ ਸਵਾਲ ਪੁੱਛੇ? ਥੋੜਾ ਜਿਹਾ ਸਿਰਫ ਇਹੀ ਬਰੀਫ।
ਮੈਂ ਮੈਂ ਕਹਿ ਰਿਹਾ ਕਿ ਜੋ ਪ੍ਰੋਪਰ, ਹਾਂ, ਆਫੀਸ਼ੀਅਲੀ ਅਰੈਸਟ ਕੀਤਾ ਤੇ ਬਰੀਫ ਹੈ ਜੋ ਆਫੀਸ਼ੀਅਲੀ ਅਸੀਂ ਤੁਹਾਨੂੰ ਮੀਡੀਆ ਦੇ ਵਿੱਚ ਪ੍ਰੈਸ ਰਿਲੀਜ਼ ਦੇ ਦਾਂਗੇ।
Official arrest ਕਰ ਲਿਆ ਗਿਆ। ਸਰ, ਆਪਣਾ ਨਾਮ ਕੀ ਹੈ? ਇਹ ਆਪਣੀ ਇੱਕ ਜਾਣਕਾਰੀ ਜਿਹੜੀ ਹੈ ਕਿ ਅਫਸਰ ਸਾਹਿਬਾਨ ਵੱਲੋਂ ਜਿਹੜੀ ਹੈ ਕਿ ਉਹ।
ਤਾਂ ਬਿਲਕੁਲ ਅ, ਅਫਸਰ ਸਾਹਿਬਾਨ ਨੂੰ ਗੱਲ ਕੀਤੀ। ਅੱਛਾ, ਇੱਕ।